ਪੋਲਿਟੀਕਲ ਟ੍ਰਾਂਜੈਕਸ਼ਨਸ ਬੇਨਾਮੀ ਇਨ ਨੇਚਰ ਉਹਦਾ ਮੁੱਦਾ ਮੈਂ ਤੁਹਾਡੇ ਨਾਲ ਜਰੀਏ ਸਾਰੀ ਦੁਨੀਆ ਦੇ ਵਿੱਚ ਉਠਾਉਣ ਲੱਗਾ ਔਰ ਇਸ ਦੀ ਬਕਾਇਦਾ ਇੱਕ ਕੰਪਲੇਂਟ ਆਨਰੇਬਲ ਗਵਰਨਰ ਪੰਜਾਬ ਨੂੰ ਭੇਜ ਦਿੱਤੀ ਫੋਰ ਐਨ ਇੰਡੀਪੈਂਡੈਂਟ ਇਨਕੁਆਇਰੀ ਬਾਈ ਐਨੀ ਏਜੰਸੀ ਵੈਦਰ ਇਟਸ ਸੀਬੀਆਈ ਔਰ ਈਡੀ ਕਿਉਂਕਿ ਪੰਜਾਬ ਦੀ ਵਿਜੀਲੈਂਸ ਪੰਜਾਬ ਪੁਲਿਸ ਨੇ ਤਾਂ ਖੁਦ ਦੇ ਚੀਫ ਮਿਨਿਸਟਰ ਸਾਹਿਬ ਦੀ ਕੋਈ ਇਨਕੁਆਇਰੀ ਨਹੀਂ ਕਰਨੀ ਉਹ ਤਾਂ ਦੂਜਿਆਂ ਨੂੰ ਇਨਕੁਆਇਰੀ ਕਰਨ ਵਾਸਤੇ ਤੇ ਦੂਜਿਆਂ ਦੇ ਸਵਾਲ ਪੁੱਛਣ ਵਾਸਤੇ ਇਥੇ ਕੰਪੌਨਡ ਰੋਣਾ ਵਾਸਤੇ ਰੱਖਿਆ ਹੈ ਮਸਲਾ ਇਹ ਹੈ ਕਿ ਇੱਕ ਟੈਪੀ ਪਿੰਡ ਹੈ ਬਰਨਾਲਾ ਮਾਨਸਾ 메ਨ ਰੋਡ ਦੇ ਉੱਤੇ ਹਾਈਵੇ ਦੇ ਪਿੰਡ ਸਿੱਤ ਹੈ ਇਹ ਪੀਖੀ ਸਬ ਤਹਿਸੀਲ ਦੇ ਵਿੱਚ ਪਿੰਡ ਆਉਂਦਾ ਹੈ ਉੱਥੇ ਐਸੇ ਹੀ 20 ਸੌਰੀ 20 ਮਾਰਚ 2023 ਸਾਰੇ ਡਾਕੂਮੈਂਟਸ ਮੇਰੇ ਕੋਲ ਨੇ ਯੂ ਕੈਨ ਆਲ ਸੀ ਮੈਂ ਤੁਹਾਨੂੰ ਵਟਸਐਪ ਦੁਕਤ ساری ਕੰਪਲੇਨ ਦੀ ਕਾਪੀ ਵੀ ਭੇਜ ਦਿੱਤੀ ਹੈ ਇਹ ਹੈਗਾ ਮਸਲਾ 20 ਮਾਰਚ 2023 ਨੂੰ ਇੱਕ ਬੀਬੀ ਜਸਮੀਲ ਕੌਰ ਜੋ ਕਿ ਭਗਵੰਤ ਮਾਨ ਦੀ ਸਕੀਪੂਆ ਹੈ ਜਿਸ ਦਾ ਪਿੰਡ ਸ਼ੇਰੋਂ ਸੰਗਰੂਰ ਜ਼ਿਲ੍ਹੇ ਵਿੱਚ ਰਹਿਣ ਵਾਲੀ ਸੀਗੀ ਅ ਕੋਈ ਸਾਡੇ 4 ਏਕੜ ਜ਼ਮੀਨ ਉਹਨਾਂ ਨੇ 20 ਮਾਰਚ 2023 ਨੂੰ ਆਪਣੀ ਆ ਭਾਬੀ ਨੂੰ ਯਾਨੀ ਕਿ ਭਗਵੰਤ ਸਿੰਘ ਮਾਨ ਦੇ ਮਾਤਾ ਜੀ ਹਰਪਾਲ ਕੌਰ ਜੀ ਦੇ ਨਾਮ ਦੇ ਉੱਤੇ ਹਿਬਾ ਕਰ ਦਿੱਤੀ ਹਿਬਾ ਮਤਲਬ ਹੁੰਦਾ ਕਿ ਗਿਫਟ ਡੀਡ ਬਣਾ ਕੇ ਉਹਨਾਂ ਨੂੰ ਤੋਹਫੇ ਦੀ ਸ਼ਕਲ ਵਿੱਚ ਦੇ ਦਿੱਤੀ ਔਰ ਉਸ ਦਾ ਕਲੈਕਟਰ ਰੇਟ ਜਿਹੜਾ ਰੱਖਿਆ ਗਿਆ ਉਹ 67 ਲੱਖ 70000 ਰੁਪਇਆ ਇਸ 78 ਇਸ ਅ 36 ਕ ਨਾਲ 3 ਮਰਲੇ ਐਗਜ਼ੈਕਟ ਰਕਵਾ ਹੈ ਇਸ ਦਾ ਜਿਹੜਾ ਸਟੈਂਪ ਡਿਊਟੀ ਅਦਾ ਕੀਤੀ ਗਈ ਆ ਉਹ 2 ਲੱਖ ਤੇ 3000 ਰੁਪਇਆ ਇੱਥੇ ਸਵਾਲ ਇਹ ਉੱਠਦਾ ਕਿ ਇੱਕ ਚੀਫ ਮਿਨਿਸਟਰ ਹੈ ਅੱਜ ਕੀ ਉਹ ਬਤੌਰ ਚੀਫ ਮਿਨਿਸਟਰ ਇਸ ਤਰ੍ਹਾਂ ਦੀ ਜ਼ਮੀਨ ਕਿਸੇ ਤੋਂ ਵੀ ਜਾਂ ਆਪਣੇ ਕਰੀਬੀ ਕਿਸੇ ਰਿਸ਼ਤੇਦਾਰ ਤੋਂ ਜਿਹੜਾ ਕਿ ਬਲੱਡ ਰਿਲੇਸ਼ਨ ਨਹੀਂ ਹੈ ਉਸ ਦੇ ਮਦਰ ਉਸ ਤੋਂ ਗਿਫਟ ਲੈ ਸਕਦੇ ਨੇ ਪਹਿਲਾ ਸਭ ਤੋਂ ਵੱਡਾ ਪ੍ਰੋਪਰਟੀ ਦਾ ਸਵਾਲ ਇਹ ਆ ਕਿਉਂਕਿ ਚੀਫ ਮਿਨਿਸਟਰ ਦਾ ਰੁਤਬਾ ਦੂਜਿਆਂ ਨੂੰ ਅ ਕਿਸ ਤਰ੍ਹਾਂ ਕਦਰਾਂ ਕੀਮਤਾਂ ਦੇ ਨਾਲ ਰਾਜਨੀਤੀ ਕੀਤੀ ਜਾਣੀ ਚਾਹੀਦੀ ਇਸ ਦੇਸ਼ ਵਿੱਚ ਉਹ ਸिखੋਣ ਵਾਸਤੇ ਇਹ ਬਹੁਤ ਅਹਿਮ ਔਦਾਵਾਰ ਔਰ ਖਾਸ ਤੌਰ ਤੇ ਆਮ ਆਦਮੀ ਪਾਰਟੀ ਕੈਂਡੀ ਕੇ ਸਿਧਾਂਤ ਦੁੱਧ ਤੋਟੇ ਹੋਏ ਆ ਸਾਡੇ ਨਾਲ ਤੋਂ ਕੋਈ ਕੱਟੜ ਇਮਾਨਦਾਰੀ ਹੈ ਨਹੀਂ ਗਾ ਇਸ ਲਈ ਇਹ ਜਿਹੜੀ ਸਾਡੇ 4 ਦੇ ਕਰੀਬ 1 ਏਕੜ ਜ਼ਮੀਨ ਜਸਵੀਰ ਕੌਰ ਨੇ ਸ਼੍ਰੀਮਤੀ ਹਰਪਾਲ ਕੌਰ ਜੀ ਨੂੰ ਹਿਬਾ ਯਾਨੀ ਕਿ ਗਿਫਟ দান ਕੀਤੀ ਆ ਕੀ ਭਗਵੰਤ ਸਿੰਘ ਮਾਨ ਦੱਸਣਗੇ ਕਿ ਉਹਨਾਂ ਨੇ ਇਹ ਗਿਫਟ ਕਿਵੇਂ ਲਈ ਹੈ ਕਿਉਂ ਲਈ ਹੈ ਕਿ ਕਿਸੇ ਕੰਮ ਦੇ ਇਵਜ਼ ਵਿੱਚ ਲਈ ਆ ਕੋਈ ਉਹਨਾਂ ਨੂੰ ਲਾਭ ਪਹੁੰਚਾਇਆ ਗਿਆ ਫਾਈਨੈਂਸ਼ੀਅਲੀ ਕਿਉਂਕਿ ਨਾਰਮਲ ਕੋਰਸ ਕੀ ਹੁੰਦਾ ਵਾ ਕਿ ਆਪਾਂ ਆਪਣੀਆਂ ਲੜਕੀਆਂ ਨੂੰ ਤਾਂ ਗਿਫਟ ਦਿੰਦੇ ਸੁਣੇ ਹੋਏ ਆ ਫਰਜ਼ ਕਰੋ ਭਗਵੰਤ ਸਿੰਘ ਮਾਨ ਦੀ ਮਾਤਾ ਹਰਪਾਲ ਕੌਰ ਜੀ ਆਪਣੀ ਲੜਕੀ ਮਨਪ੍ਰੀਤ ਕੌਰ ਨੂੰ ਇੱਕ ਜ਼ਮੀਨ ਗਿਫਟ ਕਰ ਦਿੱਤਾ ਸੇ ਸਮਝ ਆਉਂਦਾ ਕਿ ਉਹਨੇ ਆਪਣੀ ਲੜਕੀ ਦੀ ਮਦਦ ਕਰਨ ਵਾਸਤੇ 1-3 ਕਰੋੜ 4.5 ਏਕੜ ਜ਼ਮੀਨ ਗਿਫਟ ਕਰ ਦਿੱਤੀ ਇੱਥੇ ਜਾ ਵਰਨਨ ਇਹ ਹੋ ਗਿਆ ਕਿ ਇਸ ਜ਼ਮੀਨ ਦੀ ਮਾਰਕੀਟ ਵੈਲਿਊ ਜਿਹੜੀ ਹੈ ਉਹ 70 ਲੱਖ ਰੁਪਏ ਜਿਹੜਾ ਬਕੌਟਸ ਬੈਂਕ ਮਾਈਟ ਓਨ ਦਾ ਮੇਨ ਰੋਡ ਆਫ ਮਾਨਸਾ ਐਂਡ ਬਚਿੰਦਾ ਪਿੰਡ ਟੈਪੀ ਇਹਦੀ ਕੀਮਤ 3 ਕਰੋੜ ਰੁਪਏ ਮਾਰਕੀਟ ਵੈਲਿਊ ਆਲਸੋ 3 ਕਰੋੜ ਰੁਪਏ ਦੀ ਗਿਫਟ ਭਗਵੰਤ ਸਿੰਘ ਮਾਨ ਦੇ ਮਾਤਾ ਜੀ ਨੇ ਆਪਣੀ ਹੀ ਕੀ ਕਹਿੰਦੇ ਹੁੰਦੇ ਆ ਕਿ ਨਨਾਨ ਤੋਂ ਲਈ ਅਗਰ ਪਰਜਾਈ ਨਨਾਨ ਨੂੰ ਦੇ ਦਿੰਦੀ ਸ਼ਾਇਦ ਤਾ ਸਮਝ ਆਉਂਦੀ ਸੀ ਕਿ ਲੇਕਿਨ ਨਾਨ ਤੋਂ ਭਾਬੀ ਨੂੰ ਗਿਫਟ ਆਣੀ ਇਹ ਕੁਆਇਟ ਅਨ ਅੰਡਰਸਟੈਂਡੇਬਲ ਸੋ ਮੇਰੇ ਸਾਹਬ ਦੇ ਨਾਲ ਇਹ ਬੇਨਾਮੀ ਟ੍ਰਾਂਜੈਕਸ਼ਨ ਹੈ ਔਰ ਇਸ ਪਰ ਬੇਨਾਮੀ ਟ੍ਰਾਂਜੈਕਸ਼ਨ ਦੀ ਜਿਹੜੀ ਪ੍ਰੋਪਰ ਤਹਿਕੀਕਾ ਕਿਸੇ ਇੰਡੀਪੈਂਡੈਂਟ ਏਜੰਸੀ ਤੋਂ ਹੋਣੀ ਚਾਹੀਦੀ ਕਿਉਂਕਿ ਇਹ ਜ਼ਮੀਨ ਅਸੂਲਨ ਇਹ ਸੀਗਾ ਕਿ ਇਹ ਜ਼ਮੀਨ ਕਾਫੀ ਸਾਲ ਪਹਿਲਾਂ ਭਗਵੰਤਪਾਲ ਦੇ ਪਰਿਵਾਰ ਨੇ ਆਪਣੀ ਭੂਆ ਦੇ ਨਾਮ ਤੇ ਖਰੀਦ ਕੇ ਛੱਡ ਛੱਡੀ ਸੀ ਉਹ ਵੀ ਬੇਨਾਮੀ ਸੀਗੀ ਔਰ ਉਹਨਾਂ ਦਾ ਉਹ ਜ਼ਮੀਨ ਦਾ ਠਿਕਾ ਲਗਾਤਾਰ ਅਗਰ ਫਿਰ ਇਨਵੈਸਟੀਗੇਸ਼ਨ ਹੋਵੇਗੀ ਤਾਂ ਉਹ ਪਿੰਡ ਵਾਲੇ ਸਾਰੇ ਗਵਾਹੀਆਂ ਦੇਣਗੇ ਪਤਾ ਲੱਗ ਜਾਊਗਾ ਬੈਂਕ ਅਕਾਊਂਟ ਚੈੱਕ ਕੀਤੇ ਜਾਣਗੇ ਉਹ ਸਾਰਾ ਠਿਕਾ ਉਹ ਜ਼ਮੀਨ ਦਾ ਪਿਛਲੇ ਕੁਝ ਸਾਲਾਂ ਤੋਂ ਭਗਵੰਤਪਾਲ ਦੇ ਆਪਣੇ ਅਕਾਊਂਟ ਵਿੱਚ ਜਾਂ ਇਹਦੇ ਮਦਦ ਦੇ ਅਕਾਊਂਟ ਵਿੱਚ ਲਗਾਤਾਰ ਆਉਂਦਾ ਪਾਇਆ ਜਾਵੇਗਾ दैट इज ए ਮੈਟਰ ਆਫ ਇਨਵੈਸਟੀਗੇਸ਼ਨ ਨਾ ਹੂ ਇੰਡੀਵਿਜੂਅਲ ਇਸ ਦੇ ਬਾਰੇ ਕੋਈ ਖੁਲਾਸਾ ਜਾਂ ਇਨੀ ਡੀਟੇਲਸ ਆ ਇਨਵੈਸਟੀਗੇਸ਼ਨ ਨਹੀਂ ਕਰਕੇ ਦੱਸ ਸਕਦਾ ਤਾਂ ਕਰਕੇ ਮੈਂ ਇਹ ਗਵਰਨਰ ਨੂੰ ਚਿੱਠੀ ਲਿਖ ਕੇ ਇਹ ਜਾਂਚ ਮੰਗੀ ਨੰਬਰ 1 ਨੰਬਰ 2 ਇਥੇ ਇੱਕ ਜਨਰਲ ਪੁਆਇੰਟ ਉੱਠਦਾ ਵਾ ਕਿ ਵਾਈ ਇਸ ਦੀ ਪੰਜਾਬ ਸਟੇਟ ਅਲੋਇੰਗ ਮੈਸਿਵ ਅਮਾਉਂਟ ਆਫ ਸਰਕੂਲੇਸ਼ਨ ਇਨ ਰੀਅਲ اسٹیਟ ਡੀਲਿੰਗਸ ਇਨ ਬਲੈਕ ਮਨੀ ਸਮਝੋ ਹੁਣ ਜਦ ਇਹ ਮਾਰਕੀਟ ਵੈਲਿਊ ਹੈ ਜ਼ਮੀਨ ਦੀ ਆ ਅਸੀਂ ਕਹਿ ਰਹੇ ਆ ਕਿ 70 ਲੱਖ ਰੁਪਇਆ ਹੈ ਇੱਕ ਕਿੱਲੇ ਦਾ ਤੇ ਲਗਭਗ 3 ਕਰੋੜ ਰੁਪਏ ਦੀ ਇਹ ਮਾਰਕੀਟ ਵੈਲਿਊ ਹੈ ਜ਼ਮੀਨ ਦੀ ਹੱਥ ਚਲਾ ਦਿਓ ਮਾਈਕ ਤੇ ਚੱਲ ਸਕਦਾ ਕੋਈ ਪਲੀਜ਼ ਅਕਰਮ ਤੁਸੀਂ ਇਧਰੋਂ ਦੇਖ ਕੇ ਚਲਾ ਦਿਓ ਜਰਾ ਮਿੰਦੀ ਕਿਸੇ ਨੂੰ ਕਹੋ ਜੇ ਅ ਤੇ ਉਹਦੇ ਚ ਸਟੈਂਪ ਡਿਊਟੀ ਕਿੰਨੀ ਲਾਈ ਜਾ ਰਹੀ ਆ ਕਲੈਕਟਰ ਰੇਟ ਕਿੰਨਾ ਰੱਖਿਆ ਗਿਆ 67 ਲੱਖ 70 ਹਜ਼ਾਰ ਰੁਪਿਆ ਤੇ ਇਹਦਾ ਮਤਲਬ ਆ ਕਿ ਬਾਕੀ ਦਾ ਜਿਹੜਾ ਸਾਰਾ ਪੈਸਾ ਘੁੰਮ ਰਿਹਾ ਵਾ ਲਗਭਗ 2.5 ਕਰੋੜ ਦੇ ਲਾਗੇ ਉਹ ਕਾਲਾ ਧਾਨ ਆ ਤੇ ਫਿਰ ਨੋਟਬੰਦੀ ਕਰਨ ਦਾ ਕੀ ਫਾਇਦਾ ਹੋਏ ਜੇ ਕਾਲਾ ਧਾਨ ਹੀ ਸਿਕੂਲੇਟ ਕਰਨਾ ਸੀ ਹਾਲਾਂਕਿ ਉਹ ਇਕੱਲਾ ਇਹਨਾਂ ਦੇ ਨਾਲ ਪੁਆਇੰਟ ਨਹੀਂ ਢੁਕਦਾ ਤੁਸੀਂ ਤੁਸੀਂ ਘੱਟੋ ਘਾਟ ਕੰਪਲੀਟ ਰੀਅਲ اسٹیਟ ਡੀਲਸ ਸ਼ੁੱਡ ਬੀ ਇਨ ਵਾਈਟ ਮਨੀ ਕੰਪਲੀਟ ਬਾਈ ਚੈੱਕ ਪੇਮੈਂਟ ਹੋਣੀ ਚਾਹੀਦੀ ਹੈ ਸਾਡੇ ਆਮ ਤੌਰ ਤੇ ਚੱਲ ਰਿਹਾ ਇੱਥੇ ਪ੍ਰਚਲਿਤ ਹੈ ਕਿ ਫਰਜ ਕਰੋ ਕਰੋੜ ਰੁਪਏ ਦਾ ਸੌਦਾ 50 ਲੱਖ ਰੁਪਏ ਕੈਸ਼ ਤੇ 50 ਲੱਖ ਰੁਪਏ ਵਾਈਟ ਵਿੱਚ ਦਿੱਤਾ ਜਾਂਦਾ ਕਈ ਵਾਰੀ 40 ਲੱਖ ਰੁਪਏ ਕੈਸ਼ ਸੌਰੀ ਵਾਈਟ ਵਿੱਚ ਤੇ 60 ਲੱਖ ਰੁਪਏ ਕੈਸ਼ ਇੱਕ ਤਾਂ ਇਹ ਬੰਦ ਹੋਣਾ ਚਾਹੀਦਾ ਵਾ ਅਦਰਵਾਈਜ਼ ਬਲੈਕ ਮਨੀ ਨੋਟਬੰਦੀ ਦਾ ਪਰਪਸ ਡੀਫੀਟ ਹੋ ਜਾਂਦਾ ਇਹ ਇਕੱਲੇ ਇਸ ਡੀਲ ਨਾਲ ਨਹੀਂਗਾ ਇੱਕ ਜਨਰਲ ਸੁਝਾਅ ਆ ਹਾਂ ਰੌਲਾ ਇਹ ਹੁੰਦਾ ਕਿ ਕਿਉਂਕਿ ਵਾਈਟਮੈਨ ਹੀ ਬਹੁਤ ਜ਼ਿਆਦਾ ਸ਼ੋਅ ਕਰਨਾ ਵਾ ਇੱਕ ਮੁਸ਼ਕਲ ਹੋਉਂਦੀ ਆ ਤੇ ਦੂਸਰਾ ਸਟੈਂਪ ਡਿਊਟੀ ਨਾਲ ਸਾਡੇ ਉੱਤੇ ਲੱਗ ਜਵੇ ਜ਼ਿਆਦਾ ਤੇ ਇਹ ਸਟੈਂਪ ਡਿਊਟੀ ਜਿਹੜੀ ਆ ਉਹਦੀ ਘਟਾਈ ਜਾ ਸਕਦੀ ਆ ਤਾਂ ਕਿ ਲੋਕਾਂ ਨੂੰ ਉਹਦੇ ਤੇ ਜ਼ਿਆਦਾ ਸਟੈਂਪ ਡਿਊਟੀ ਅਦਾ ਨਾ ਕਰਨ ਇਹ ਇੱਕ ਅਲੱਗ ਨੁਕਤਾ ਪਰ ਆ ਜਿਹੜਾ ਮੇਰੇ ਕੋਲ ਬੇਨਾਮੀ ट्रांजैक्शन ਜਿਹੜੀਆਂ ਇਹਨਾਂ ਦੀਆਂ ਰਜਿਸਟਰੀਆਂ ਦੀਆਂ ਕਾਪੀਆਂ ਨੇ ਔਰ ਆ ਇੱਥੇ ਇਹਨਾਂ ਦੇ ਮਾਤਾ ਜੀ ਔਰ ਇਹਨਾਂ ਦੇ ਭੂਆ ਜੀ ਤਹਿਸੀਲ ਦੇ ਵਿੱਚ ਹਾਜ਼ਰ ਹੋ ਕੇ 20 ਮਈ ਨੂੰ ਆਪਣੀ ਰਜਿਸਟਰੀ ਕਰਾ ਲਈ ਹੈ ਹੀਬਾ ਕਰਾ ਰਹੇ ਨੇ ਗਿਫਟ ਦੇ ਰਿਹਾ ਇੱਕ ਨਨਾਨ ਆਪਣੀ ਭਾਬੀ ਨੂੰ ਗਿਫਟ ਦੇ ਰਿਹਾ ਤੇ ਬੰਦਮਾਨ ਦਾ ਇਹਨਾਂ ਤੋਂ ਬੰਦ ਦਾ ਦੱਸਣਾ ਕਿ ਉਹ ਜਿਹੜਾ ਪਾਵਾ ਕਿ 67 ਲੱਖ 70 ਹਜ਼ਾਰ ਸਰਕਾਰੀ ਕੀਮਤ ਹੈ ਪਰ ਕੀਮਤ ਤਾਂ ਸਾਰੀ ਦੁਨੀਆ ਜਾਣਦੀ ਕਿ ਮਾਰਕੀਟ ਵੈਲਿਊ ਉੱਥੇ 70 ਹਜ਼ਾਰ 70 ਲੱਖ ਦੇ ਹਿਸਾਬ ਨਾਲ 3 ਕਰੋੜ ਰੁਪਏ ਦੀ ਜ਼ਮੀਨ ਆ ਉਹ 3 ਕਰੋੜ ਰੁਪਇਆ ਇਹਨਾਂ ਨੇ ਆਪਣੀ ਭੂਆ ਤੋਂ ਲਿਆ ਜਿਹੜਾ ਤੇ ਗਿਫਟ ਲਈ ਹੈ ਉਹ ਕਾਦੇ ਚ ਲਈ ਹੈ ਕੀ ਉਹਨਾਂ ਨੂੰ ਕੋਈ ਫਾਇਦਾ ਦਿੱਤਾ ਗਿਆ ਕਿਸੇ ਤਰ੍ਹਾਂ ਦਾ ਕੋਈ ਉਹਨਾਂ ਨੂੰ ਬਿਜ਼ਨਸ ਕੋਈ ਗਵਰਨਮੈਂਟ ਫੇਵਰ ਦਿੱਤਾ ਗਿਆ ਇਹ ਨਾਉ ਦਿਸ ਬਿਕਮਸ ਅ ਮੈਟਰ ਆਫ ਇਨਕੁਆਇਰੀ ਐਂਡ ਪ੍ਰੋਪਰ ਇਨਵੈਸਟੀਗੇਸ਼ਨ ਦੂਸਰਾ ਮੁੱਦਾ ਹੈਗਾ ਕਿ ਇੱਕ ਇਹਨਾਂ ਦਾ ਹੋਰ ਉਹ ਦੂਸਰੀ ਪੂਆ ਦਾ ਬੇਟਾ ਵਾ ਗੁਰਜੀਤ ਸਿੰਘ ਪੁੱਤਰ ਜੱਗਰ ਸਿੰਘ ਪਿੰਡ ਫਤਿਹਗੜ ਖੋਖਰ ਇੱਧਰ ਸੰਗਰੂਰ ਜ਼ਿਲ੍ਹੇ ਚ ਹੀ ਪੈਂਦਾ ਰਹਿੰਦੇ ਸ਼ਾਇਦ ਉਹ ਸੰਗਰੂਰ ਸ਼ਹਿਰ ਵਿੱਚ ਨੇ ਉਹਨਾਂ ਨੇ ਜਾ ਕੇ ਸਤੌਜ ਪਿੰਡ ਵਿੱਚ ਲਗਭਗ ਅਗੇਨ 5 ਏਕੜ ਜ਼ਮੀਨ ਸਤੋਜ ਪਿੰਡ ਵਿੱਚ ਭਗਵੰਤਪਾਲ ਦਾ ਜਿਹੜਾ ਮੇਨ ਜੱਦੀ ਪਿੰਡ ਹੈਗਾ ਉਹਦੇ ਭੂਆ ਦਾ ਬੇਟਾ ਖਰੀਦ ਰਿਹਾ ਇਹ ਵੀ 2023 ਵਿੱਚ ਹੀ ਆ ਦੋਨੋਂ ਦੋਨੋਂ ਟਰਾਂਜੈਕਸ਼ਨ 2023 ਦੇ ਵਿੱਚ ਹੀ ਆ ਤਾਂ ਇਹ ਜਿਹੜਾ ਰਕਬਾ ਵਾ ਇਹ ਆਲਮੋਸਟ ਇਹ ਵੀ 38 ਨਾਲ 12 ਮਰਲੇ ਹੈ ਹੁਣ ਇਹਦੀ ਵੀ ਜਿਹੜੀ ਮਾਰਕੀਟ ਵੈਲਿਊ ਆ ਉਹ ਕਾਫੀ ਜ਼ਿਆਦਾ ਵਾ ਤੇ ਉਹਦੀ ਵੀ ਰਜਿਸਟਰੀ ਕੱਟ ਕੀਤੀ ਗਈ ਹੈ ਔਰ ਭੂਆ ਦਾ ਬੇਟਾ ਭਗਵੰਤਪਾਲ ਦੇ ਪਿੰਡ ਜਾ ਕੇ ਜ਼ਮੀਨ ਖਰੀਦਦਾ ਲੇਕਿਨ ਠੀਕਾ ਭਗਵੰਤ ਮਾਨ ਦੇ ਮਾਤਾ ਜੀ ਹਰਪਾਲ ਕੌਰ ਜੀ ਦੇ ਰਹੇ ਨੇ ਇਹ ਇਸਟੈਬਲਿਸ਼ਡ ਫੈਕਟ ਹੈ ਅਗਰ ਕੋਈ ਜਾ ਕੇ ਪਿੰਡ ਚਮੜਾ ਮੋਟਾ ਤਹਿਕੀਕਾ ਕਰੇਗਾ ਉਸ ਠੇਕੇਦਾਰ ਦਾ ਨਾਮ ਸ਼ਾਇਦ ਕੁਲਵਿੰਦਰ ਸਿੰਘ ਹੈ ਪੁੱਤਰ ਕੇਵਲ ਸਿੰਘ ਆ ਪਿੰਡ ਸਤੋਜ ਦਾ ਰਹਿਣ ਵਾਲਾ ਉਹ ਇਹਨਾਂ ਦੀ ਜ਼ਮੀਨ ਦੀ ਠਿਕ ਵਾਈ ਕਰਦਾ ਕਿਉਂਕਿ ਗੁਰਜੀਤ ਨੇ ਆਪ ਵਾਈ ਨਹੀਂ ਕੀਤੀ ਇਹਦੇ ਭੂਆ ਦੇ ਮੁੰਡੇ ਨੇ ਪੁੱਤਰ ਜੱਗਰ ਸਿੰਘ ਨੇ ਉਹਨੇ ਠੇਕੇ ਦੇ ਕੇ ਦਿੱਤੀ ਔਰ ਠੇਕੇ ਦਾ ਪੈਸਾ ਜਿਹੜਾ ਵਾ ਉਹ ਚੀਫ ਮਿਨਿਸਟਰ ਦੇ ਪਰਿਵਾਰ ਨੂੰ ਸੋ ਇਨ ਅਦਰ ਮੈਥਡਸ এবਿਟ ਬੇਨਾਮੀ ट्रांजैक्शन ਨਜ਼ਰ ਆ ਰਹੀ ਹੈ ਸਾਨੂੰ ਔਰ ਮੈਂ ਜਿੱਦੀ ਗੱਲਾਂ ਇਹ ਕਹਿ ਰਿਹਾ ਇਹ ਮੈਂ ਡਾਕੂਮੈਂਟਸ ਨੂੰ ਸਪੋਰਟ ਕਰਕੇ ਗਵਰਨਰ ਪੰਜਾਬ ਨੂੰ ਦੋਨੋਂ ਚਿੱਠੀਆਂ ਲਿਖ ਦਿੱਤੀਆਂ ਨੇ ਮੈਨੂੰ ਉਮੀਦ ਆ ਕਿ ਚੀਫ ਮਿਨਿਸਟਰ ਸਾਹਿਬ ਦਾ ਪਰਿਵਾਰ ਇਹਦੇ ਤੇ ਆਪਣਾ ਪੱਖ ਪੂਰਾ ਕਲੀਅਰ ਕਰੇਗਾ ਕਿਉਂਕਿ ਇਹ ਕੋਈ ਛੋਟਾ ਮੋਟਾ ਮੌਦਾ ਨਹੀਂ ਹੈਗਾ ਇਹ ਬਹੁਤ ਅਹਿਮ ਮੌਦਾ ਪੰਜਾਬ ਦੇ ਲੋਕਾਂ ਵਾਸਤੇ ਅਗਰ ਇਦਾਂ ਹੀ ਅਸੀਂ ਗਿਫਟਾਂ ਲੈਣ ਲੱਗੇ ਤੇ ਫਿਰ ਪਤਾ ਨਹੀਂ ਕਿੰਨੀਆਂ ਹੋਰ ਗਿਫਟਾਂ ਜਾਣਗੀਆਂ ਤੀਸਰਾ ਨੁਕਤਾ ਕਿ ਪਿਛਲੇ 2 ਸਾਲ ਵਿੱਚ ਪਤਾ ਲੱਗਿਆ ਵਾ ਭਗਵਾਨ ਦੇ ਮਹਤਾ ਜੀ ਇਹਨਾਂ ਤੇ ਜੋ ਮੈਂ ਕਹਿ ਰਿਹਾ ਹਾਂ ਉਹ ਅਗੇਨ ਸਬਜੈਕਟ ਸਬਜੈਕਟ ਟੂ ਕਰੈਕਸ਼ਨ ਆ ਉਹ ਤਾਂ ਇਹੀ ਕਲੈਰੀਫਾਈ ਕਰਨਗੇ ਪੰਜਾਬ ਸਰਕਾਰ ਵਾਈਟ ਪੇਪਰs ਇਸ਼ੂ ਕਰ ਦਵੇ ਜਾਂ ਦੱਸ ਦਵੇ ਕਿ ਇਹਨਾਂ ਦੇ ਮਦਰ ਔਰ ਇਹਨਾਂ ਦੇ ਸਿਸਟਰ ਜਿਹੜੇ ਮੰਤਰੀ ਦਾ ਉਹ ਆਸਟ੍ਰੇਲੀਆ ਕਿੰਨੀ ਵਾਰੀ ਗਏ ਮੇਰੇ ਜਾਣਕਾਰੀ ਮੁਤਾਬਕ ਇਹ 11 ਵਾਰੀ ਆਸਟ੍ਰੇਲੀਆ ਵਿਜ਼ਿਟ ਕੀਤਾ ਇਹਨਾਂ ਨੇ 2 ਸਾਲਾਂ ਦੇ ਵਿੱਚ ਔਰ ਇਸ ਵਿਜ਼ਿਟ ਦੇ ਦੌਰਾਨ ਇਹ ਵਕ ਵਕ ਕੋਥੇ ਰੀਅਲ ਏਸਟੇਟ ਏਜੰਟਸ ਨੂੰ ਮਿਲਦੇ ਨੇ ਇੱਕ ਸਧਾਰਨ ਹਾਊਸ ਵਾਈਫ ਜਿਹੜੀ ਕਹਿੰਦੀ ਬੀਬੀ ਕਿ ਮੈਂ ਮਾਸਟਰ ਮਹਿੰਦਰ ਸਿੰਘ ਦੇ ਪੈਨਸ਼ਨ ਤੇ ਜਿੰਦੀ ਆਈ ਐਮ ਕਵਾਈਟ ਸ਼ੋਰ ਕਿ ਉਹ ਇਸ ਤਰ੍ਹਾਂ ਜਾ ਕੇ ਕਿਸੇ ਰੀਅਲ اسٹیਟ ਜਾਂ ਟੈਕਸੇਸ਼ਨ ਫਰਮਸ ਕੋਈ ਕੇ ਪੀਜੀ ਟੈਕਸੇਸ਼ਨ ਫਰਮ ਹੈ ਮੈਲਬੌਰਨ ਦੇ ਵਿੱਚ ਕਿ ਉੱਥੇ ਜਾ ਕੇ ਉਹਨਾਂ ਦੇ ਦਫ਼ਤਰਾਂ ਨੂੰ ਵਿਜ਼ਿਟ ਕਰਨ ਦਾ ਤਾਂ ਕੋਈ ਔਰਤਾਂ ਦਾ ਮਕਸਦ ਨਹੀਂ ਹੈਗਾ ਮੇਰਾ ਖਿਆਲ ਆਹ ਦੇਖ ਲਓ ਤੁਸੀਂ ਉਹਨਾਂ ਦੀਆਂ ਉੱਥੇ ਲੰਚ ਆ ਬਾਟ ਐਵਰ ਆਫਿਸਸ ਵਿਜ਼ਿਟ ਕਿਤੇ ਜਾ ਰਹੇ ਨੇ ਔਰ ਆ ਇੰਦਕ ਉਹਨਾਂ ਤੋਂ ਆ ਤਾਂ ਚਲੋ ਖੁੱਲ੍ਹਾ ਨਕਲ ਦੱਸਦਾ ਹੀ ਆ ਬਟ ਥੇਅਰ ਇਜ਼ ਸਮ ਮੀਨਿੰਗ ਟੂ ਇਟ ਇੱਕ ਸਧਾਰਨ ਚੀਫ ਮਿਨਿਸਟਰ ਦੀ ਮਾਤਾ ਜੀ ਜਿਹੜੀ ਹਾਊਸ ਵਾਈਫ ਹੈ ਉਹਦਾ ਆਸਟ੍ਰੇਲੀਆ ਮੈਲਬਨ ਦੇ ਵਿੱਚ ਰੀਅਲ اسٹیਟ ਬੀ ਐਮ ਫਰਮਾਂ ਵਿੱਚ ਟੈਕਸੇਸ਼ਨ ਫਰਮਾਂ ਵਿੱਚ ਦਫ਼ਤਰਾਂ 'ਚ ਵਿਜ਼ਿਟ ਕਰਨਾ ਬੁਕੇਜ਼ ਰਿਸੀਵ ਕਰਨੇ 댓 ਮੀਨ ਸਮਥਿੰਗ ਇਜ਼ ਹੈਪਨਿੰਗ ਅਗੇਨ ਇਹਦੇ ਬਾਰੇ ਹੋਰ ਜਾਣਕਾਰੀ ਆਉਣ ਵਾਲੇ ਸਮੇਂ ਵਿੱਚ ਸ਼ੇਅਰ ਕਰਾਂਗੇ ਚੰਗੇ ਤਰੀਕੇ ਨਾਲ ਆ ਗੈਦਰਿੰਗ ਪ੍ਰੋਪਰ ਡਾਕੂਮੈਂਟਡ ਪ੍ਰੂਫ ਫਰੋਮ ਓਵਰਸੀਜ਼ ਬਟ ਬਿਫੋਰ ਆਈ ਗੋ ਟੂ 댓 ਐਕਸਟੈਂਡ ਮੈਂ ਅੱਜ ਤੁਹਾਡੇ ਜ਼ਰੀਏ ਮੀਡੀਆ ਦੇ ਜ਼ਰੀਏ ਸਾਰੇ ਦੁਨੀਆਂ ਚ ਲੋਕਾਂ ਨੂੰ ਬੈਠਣਾ ਦੱਸਣਾ ਚਾਹੁੰਦਾ ਵਾ ਕਿ ਇਹ ਜਿਹੜਾ ਆਪਣੇ ਆਪ ਨੂੰ ਕਹਿੰਦੇ ਰੋਜ਼ ਕਿ ਅਸੀਂ ਗੱਟੜ ਈਮਾਨਦਾਰ ਆ ਉਹ ਫੈਕਟ ਤਾਂ ਸੁਪਰੀਮ ਕੋਰਟ ਨੇ ਕੇਜਰੀਵਾਲ ਨੂੰ ਅੰਦਰ ਕਰਕੇ ਸਟੈਬਲਿਸ਼ ਕਰਤਾ ਜਮਾਨਤਾਂ ਰਜੈਕ ਕਰਤੀਆਂ ਪਟੀਸ਼ਨਾਂ ਰਜੈਕ ਕਰਤੀਆਂ ਉੱਥੇ ਉਹ ਪਾਏ ਗਏ ਨੇ ਕਿ ਦੇ ਹੈਵ ਬੀਨ ਕਰਪਟ ਅਗਰ ਪੰਜਾਬ ਦੇ ਵਿੱਚ ਲਿਕਰ ਪਾਲਿਸੀ ਦੀ ਪ੍ਰੋਪਰ ਇਨਕੁਆਇਰੀ ਕੀਤੀ ਜਾਵੇਗੀ ਤਾਂ ਉਹੀ ਦਿੱਲੀ ਦਾ ਲਿਕਰ ਮਾਡਲ ਹੈਜ਼ ਬੀਨ ਰੈਪਲੀਕੇਟਿਡ ਇਨ ਪੰਜਾਬ ਦੇ ਵਿਲ ਬੀ ਆਲਸੋ ਫਾਊਂਡ ਟੂ ਬੀ ਥਰੋਲੀ ਕਰਪਟ ਪੀਪਲ ਇਹਦੇ ਤੋਂ ਨਾਵਾ ਮੁਹਰੇਲੇ ਦੀ ਪੋਲਿਟਿਕਸ ਵਿੱਚ ਬਹੁਤ ਜ਼ਿਆਦਾ ਲਾਜਨੀ ਸੀ ਜਿਹੜੀ ਕਿ ਇਹਨਾਂ ਨੇ ਇੱਤਾ ਛਿੱਕੇ ਤੇ ਤੱਕੀ ਕਿ ਇਹਨਾਂ ਨਾਲੋਂ ਜ਼ਿਆਦਾ ਬੇਸ਼ਰਮ ਬੰਦੇ ਨਹੀਂ ਹੋਣ ਕੋਰੇਗੇ। ਕਿਟਾਰੂ ਚੱਕ ਦਾ ਮਸਲਾ ਲੈ ਕੇ ਆਏ ਸੀ ਪਬਲਿਕ ਤੋਂ ਮੀਟ ਉਹਦੀਆਂ ਵੀਡੀਓਜ਼ ਗਵਰਨਰ ਪੰਜਾਬ ਨੇ ਵੈਰੀਫਾਈ ਕੀਤੀਆਂ ਫ੍ਰੌਮ ਫੋਰੈਂਸਿਕ ਲੈਬਸ। ਉਹਦੀਆਂ ਵੀਡੀਓਜ਼ ਉਹਨੇ ਲਿਖ ਕੇ ਭੇਜਤੀਆਂ ਚੀਫ ਮਿਨਿਸਟਰ ਨੂੰ ਕਿ ਇਸ ਤਰ੍ਹਾਂ ਦੇ ਇਹ ਮੋਰਲ ਮਿਨਿਸਟਰ ਨੂੰ ਹਟਾਇਆ ਜਾਵੇ। ਪਰ ਕਿਟਾਰੂ ਚੱਕ ਸਾਹਿਬ ਨਹੀਂ ਹਟਾਏ ਗਏ। ਕਿਉਂਕਿ ਸ਼ਾਇਦ ਆਮ ਆਦਮੀ ਵਾਸਤੇ ਕੋਈ ਕਿਸੇ ਬੱਚੇ ਦੀ ਨੌਜਵਾਨ ਦੀ ਸੈਕਸ਼ੂਅਲ ਐਕਸਪਲੋਇਟੇਸ਼ਨ ਕਰਨਾ ਕੋਈ ਇੰਦਾ ਇਮੋਰਲ ਐਕਟ ਨਿਕਾ ਫਿਰ ਇੱਕ ਮਨਿਸਟਰ ਦੀ ਇਲੈਕਸ਼ਨਾਂ ਦੇ ਵਿੱਚ ਵੀਡੀਓ ਆਉਂਦੀ ਆ ਬਰਕਾਸ਼ ਸਿੰਘ ਜਿਹੜਾ ਕਰਤਾਰਪੁਰ ਤੋਂ ਉਹਦੀ ਇੱਕ ਬੜੀ ਅਸ਼ਲੀਲ ਵੀਡੀਓ ਚਾਹੇ ਉਹ ਆਪਣੇ ਆਪ ਦੇ ਵਿੱਚ ਇਕੱਲੇ ਵਿੱਚ ਸਿਗੀ ਪਰ ਉਹਦਾ ਕੰਡਕਟ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਾਲ ਫੇਸਟਾਈਮ ਦੇ ਉੱਤੇ ਵੀਡੀਓ ਦੇ ਨਾਲ ਕਿ ਕਿ ਕਿੱਦਾਂ ਕਿੱਦਾਂ ਦੀਆਂ ਗੱਲਾਂ ਇਹ ਲੋਕ ਕਰਦੇ ਨੇ ਪਰ ਬੜੇ ਸੁਹਣੇ ਟੀਟਮਣ ਕੇ ਬੜੇ ਸੁਹਣੇ ਇੱਕ ਦੂਜੇ ਨਾਲ ਮਿਲਦੇ ਨੇ ਗਲੇ ਬੜੇ ਸੁਹਣੇ ਕੈਬਿਨੇਟਸ 'ਚ ਬੈਠਦੇ ਹੋਣਗੇ ਬੜੇ ਸੁਹਣੇ ਅਫਸਰ ਉਹਨਾਂ ਦੇ ਮੂੰਹ ਲੱਗਦੇ ਨੇ आई एम क्वाइट सरप्राइज्ड के ऑफिसर्स इना मिनिस्टर्स ਦੇ ਮੂੰਹ ਕਿਉਂ ਨਾ ਲੱਗਦੇ ਉਹ ਕਿ ਸੋ ਟੂਡੇ द ਇੰਟਾਇਰ ਇਸ਼ੂ ਇਜ਼ ਬੋਥ ਆਫਕੋਰਸ ਫਿਨੰਸੀ ਟ੍ਰਾਂਜੈਕਸ਼ਨਸ ਐਂਡ ਆਲਸੋ ਰਿਲੇਟਡ ਟੂ ਪ੍ਰੋਪਰਾਈਟੀ ਇਨ ਪੋਲਿਟਿਕਸ ਅਭੋਲਡਿੰਗ ਐਥਿਕਸ ਐਂਡ ਮੋਰੈਲਿਟੀ ਇਨ ਪੋਲਿਟਿਕਸ ਕੀ ਪੰਜਾਬ ਇਸੇ ਦਿਸ਼ਾ ਵਿੱਚ ਜਾਵੇਗਾ ਬੇਸ਼ਰਮੀ ਨਾਲ ਚੱਲੇਗਾ ਔਰ ਕਦੀ ਚੀਫ ਮਿਨਿਸਟਰ ਨੇ ਕਦੀ ਕਟਾਰੂ ਚੱਕ ਦੇ ਮਸਲੇ ਤੇ ਕਿਸੇ ਮੀਡੀਆ ਨੇ ਉਹਨਾਂ ਨੂੰ ਪੰਜਾਬ ਤੱਕ ਅੱਜ ਤੱਕ ਇੱਕ ਸਵਾਲ ਨਹੀਂ ਪੁੱਛਿਆ ਕਿ ਕਟਾਰੂ ਚੱਕ ਦੇ ਮਸਲੇ ਤੇ ਤੁਸੀਂ ਉਹਦਾ ਇਸਤਫਾ ਕਿਉਂ ਨਹੀਂ ਮੰਗਿਆ ਪਿਛਲੇ ਡੇਢ ਸਾਲ ਤੋਂ ਕਿਸੇ মিডিਆ ਹਾਊਸ ਨੇ ਇੱਕ ਕੁਐਸਚਨ ਵੀ ਨਹੀਂ ਪੁੱਛਿਆ ਚੀਫ ਮਿਨਿਸਟਰ ਨੂੰ ਔਰ ਮੈਂ ਉਮੀਦ ਕਰਦਾ ਕਿ ਕਟੋ ਕਟਾ ਜਿਹੜੇ ਉਹਨਾਂ ਦੇ ਪਰਿਵਾਰ ਦੇ ਨਾਲ ਤਲਕ ਰੱਖਣ ਵਾਲੇ ਮੇਨਾਮੀ ਟ੍ਰਾਂਜੈਕਸ਼ਨ ਸਰਫੇਸ ਹੋਏ ਨੇ ਔਰ ਡਾਕੂਮੈਂਟਡ ਪ੍ਰੂਫ ਹੈ ਗਵਰਨਰ ਪੰਜਾਬ ਦੇ ਕੋਲ ਚਿੱਠੀ ਜਾ ਚੁੱਕੀ ਹੈ ਆਈ ਏਮ ਕੁਆਈਟ ਸ਼ੋਰ ਕਿ ਕਟੋ ਕਟ ਇਹਦੇ ਬਾਰੇ ਉਹ ਪੂਰਾ ਜਵਾਬ ਦੇਣਗੇ ਔਰ ਇਹਦੀ ਚਾਂਚ ਜਵਾਬ ਦੇਣਾ ਇੱਕ ਗੱਲ ਹੈ ਕਿ ਮੈਂ ਜੀ ਮੈਨੂੰ ਗਿਫਟ ਦਿੱਤੀ ਹੈ ਤਾਂ ਅਲਾਉਡ ਹੈ ਹਿਬਾ ਮੇ ਵੀ ਅਲਾਉਡ ਬਟ ਚੀਫ ਮਿਨਿਸਟਰ ਗੈਟਿੰਗ ਅ ਗਿਫਟ ਵਰਥ 3 ਕਰੋੜਸ ਆਫ ਮਾਰਕੀਟ ਵੈਲਿਊ ਲੈਂਡ there is something uh, happening below the table jehde ke kamli koi nirpaksh janch isnu investigate karke sahi lai ke sada nit din sariyan diyan sampattiyan di janch karke hi kehnde ne ke ji benami fund liji benami fund liji mere apne parivar de jehde sade aapas vich tvadle si tvadle can you imagine 52 saal purane 1972 da tvadla jadon meri umar 6-7 saal si gi mere te fir darj kiti gayi si pulachh vich tuhanu yaad hoge jadon mainu anticipatory bail k andar ਔਰ ਭਗਵਾਨਪੁਰ ਮਾਰਕਟ ਇਟ નોਟ ਇવન ਸਪੇਅਰ ਹਜ਼ ਪੁਲਿਸ ਮਾਈ ਐਲਡਸਟ ਸਿਸਟਰ ਜਿਹੜੇ ਕਿ 72 ਸਾਲ ਦੇ ਹਨ ਜਿਹੜੇ ਕਿ ਵਿਡੋ ਨੇ ਜਿਨ੍ਹਾਂ ਦੇ ਹਸਬੰਡ ਨੇਵੀ ਵਿੱਚ ਕੈਪਟਨ ਰਿਟਾਇਰ ਹੋਏ ਸੀਗੇ ਉਹਨਾਂ ਨੂੰ ਵੀ ਸਪੇਅਰ ਨਹੀਂ ਕੀਤਾ ਉਹਨਾਂ ਨੂੰ 420 ਵਿੱਚ ਮੇਰੇ ਨਾਲ ਬੁੱਕ ਕੀਤਾ ਕਿਉਂਕਿ ਉਹਨੇ ਕਹੋਏਗਾ ਕਿ ਤੁਸੀਂ ਔਰਤਾਂ ਤੱਕ ਚੱਲ ਲਗੇ ਮੇਰੀ ਭੂਆ ਤੱਕ ਲੈ ਗਏ ਮੇਰੇ ਮਾਤਾ ਪਰ ਤੁਸੀਂ ਸਟਾਰਟ ਕੀਤਾ ਤੁਸੀਂ ਮੇਰੀ ਸਭ ਤੋਂ ਵੱਡੀ ਭੈਣ ਨੂੰ 420 ਵਿੱਚ ਬੁੱਕ ਕਰਕੇ ਮਜਬੂਰ ਕੀਤਾ ਕਿ ਉਹ ਹਾਈ ਕੋਰਟ ਵਿੱਚ ਜਾ ਕੇ ਐਂਟੀਸਿਪੇਟਰੀ ਬੇਲ ਕਰਕੇ ਨਹੀਂ ਤਾਂ ਉਹ ਵੀ ਜੇਲ੍ਹ ਸੌਣੀ ਸੀ ਵਿਚਾਰੀ ਜਿੱਦਾਂ ਮੈਨੂੰ 4-5 ਮਹੀਨੇ ਜੇਲ੍ਹ ਵਿੱਚ ਬੇਗੁਨਾਹ ਰੱਖਿਆ ਗਿਆ ਔਰ ਉਹ ਇੱਕ ਊਠਾ ਪੱਚਾ ਉਸ ਦਿਨ ਫੇਰ ਅਰਜ਼ਿ ਕੀਤਾ ਗਿਆ ਜਿੱਦ ਮੇਰੀ ਜ਼ਮਾਨਤ ਹਾਈ ਕੋਰਟ ਦੇ ਰਿਆ ਸੀਗਾ ਸੋ ਪੰਜਾਬ ਬਦਕਿਸਮਦੀ ਨਾਲ ਇਹੋ ਜਿਹੇ ਹੱਥਾਂ ਵਿੱਚ ਆ ਗਿਆ ਜਿਨ੍ਹਾਂ ਨੂੰ ਨਾ ਕੋਈ ਸੂਬੇ ਦੀ ਪ੍ਰਵਾਹ ਆ ਨਾ ਉਹਨਾਂ ਨੂੰ ਕੋਈ ਕਦਰਾਂ ਕੀਮਤਾਂ ਦੀ ਪ੍ਰਵਾਹ ਰਹਿ ਗਈ ਆ ਉਹ ਤਾਂ ਬਸ ਹਿੱਕ ਥੋਕ ਕੇ ਇਹੀ ਕਹੀ ਜਾਂਦੇ ਆ ਘੱਟੇ ਈਮਾਨਦਾਰ ਤੇ ਘੱਟੇ ਈਮਾਨਦਾਰ ਨਾ ਉਹਨਾਂ ਨੂੰ ਕੋਈ ਡਿਫੀਟ ਦੀ ਕੋਈ ਸ਼ਰਮ ਸੀਗੀ ਕਿ ਅਕਸਰ ਮੈਂ ਉਨਾਂਪ ਕਰਾ ਰਿਹਾ ਰਿਸਪੌਂਸਿਬਿਲਟੀ ਕੇਜਰੀਵਾਲ ਜਿਹੜਾ ਕਹਿੰਦਾ ਸੀ ਅਸੀਂ ਪਤਾ ਨਹੀਂ ਕਿੰਨੀਆਂ ਸੀਟਾਂ ਲੈ ਲਈਆਂ ਟੋਟਲ ਦਿੱਲੀ ਚੋਂ ਸਾਫ ਹੋ ਗਿਆ ਟੋਟਲ ਗੁਵਾ ਚੋਂ ਸਾਫ ਹੋ ਗਿਆ ਟੋਟਲ ਹਰਿਆਣੇ ਚੋਂ ਸਾਫ ਹੋ ਗਿਆ ਤਿੰਨ ਸੀਟਾਂ ਪੰਜਾਬ ਦੇ ਵਿੱਚ ਜਿੱਤੀਆਂ ਪਰਸੈਂਟੇਜ ਕਿਸੇ politcal party ਦੀ ਇੰਨੀ ਸ਼ਾਰਪਲੀ ਡ੍ਰੌਪ ਨਹੀਂ ਕੀਤੀ ਪੋਲਿਟਿਕਸ ਵਿੱਚ 15% ਇੱਕ ਇਲੈਕਸ਼ਨ ਵਿੱਚ ਇੱਕ ਛਟਕੇ ਵਿੱਚ ਡ੍ਰੌਪ ਕਰ ਗਈ ਪਰ ਦੇ ਕਵਾਈਟ ਕੰਫਰਟੇਬਲ ਵਜੇ 33 92 ਤੋਂ 33 ਸੀਟਾਂ ਦੇ ਉੱਤੇ ਆ ਗਏ ਚੋਸ ਕਰਕੇ ਇਹ ਤਾਂ ਹੁਣ ਉਹ ਹੀ ਦੱਸਣਗੇ ਕਿ ਕਿੱਧਰ ਨੂੰ ਜਾ ਰਹੇ ਲੇਕਿਨ ਸਾਡੇ ਸਟੇਟ ਤੇ ਅੱਜ ਨਸ਼ਿਆਂ ਦਾ ਬਹੁਤ ਬੋਲਬਾਲਾ ਤੁਸੀਂ ਦੇਖਿਆ ਕਿ ਪਿਛਲੇ ਚੰਦ ਦਿਨਾਂ ਵਿੱਚ 14 ਮੌਤਾਂ ਇਕੱਠੀਆਂ ਸਿੱਟੇ ਦੇ ਓਵਰਡੋਸ ਨਾਲ ਹੋਈਆਂ ਪਰ ਉਹਦੇ ਤੇ ਕੋਈ ਗਵਰਨਮੈਂਟ ਦਾ ਰਿਐਕਸ਼ਨ ਨਹੀਂਗਾ ਸਿਰਫ ਡੀਸੀ ਐਸਐਸਪੀ ਬੁਲਾ ਕੇ ਕਿ ਸ਼ਕਤੀ ਕਰ ਦਿਓ ਔਰ ਇਹਨਾਂ ਨੇ ਤੁਹਾਨੂੰ ਯਾਦ ਹੋਵੇਗਾ ਕਿ ਦਰਬਾਰ ਸਾਹਿਬ ਵਿੱਚ ਮੇਰੇ ਕੱਲ ਬੱਚੇ ਇਕੱਠੇ ਕਰਕੇ ਤੇ ਇੱਕ ਸਮੂਹਕ ਸੌਂਹ ਖਵਾਈ ਸੀ ਕਿ ਅੱਜ ਤੋਂ ਬਾਅਦ ਅਸੀਂ ਨਸ਼ੇ ਨਹੀਂ ਕਰਾਂਗੇ ਲੇਕਿਨ ਉਹਦਾ ਵੀ ਇੰਪੈਕਟ ਜ਼ੀਰੋ ਨਜ਼ਰ ਆ ਰਿਹਾ ਸਾਡੀ ਸਟੇਟ ਤੇ ਬੇਤਹਾਸ਼ਾ ਕਰਦਾ ਚੜ ਚੁੱਕਾ 70000 ਕਰੋੜ ਤੋਂ ਕਰਜ਼ਾ ਜ਼ਿਆਦਾ ਇਹਨਾਂ ਨੇ ਪਿਛਲੇ 2 ਸਾਲਾਂ 'ਚ ਐਡ ਕੀਤਾ ਵਾ 2500 ਕਰੋੜ ਰੁਪਇਆ ਤੋਂ ਪੇ ਪੈਨਸ਼ਨਸ ਐਂਡ ਸੈਲਰੀਜ਼ ਆਫ EMPLOYEES ਲਾਈਕ ਦ ਪੁਲਿਸ ਡਿਪਾਰਟਮੈਂਟ ਇਲੈਕਸ਼ਨ ਦੇ ਦੌਰਾਨ ਚੱਕਿਆ ਗਿਆ ਸੀਗਾ ਇਹ ਸਾਰਾ ਕੁਝ ਦੱਸਾਉਂਦਾ ਵਾ ਕਿ ਪੰਜਾਬ ਨੂੰ ਇੱਕ ਬੜੇ ਡੇਂਜਰਸ ਮੂਡ ਵੱਲ ਲੈ ਕੇ ਜਾ ਰਹੇ ਔਰ ਜਿਹੜੇ ਮੈਂ ਇਸ਼ੂਜ਼ ਉਠਾਉਣਾ ਉਹਦਾ ਇਹਨਾਂ ਨੇ ਅੱਜ ਤੱਕ ਕੋਈ ਜਵਾਬ ਨਹੀਂ ਦਿੱਤਾ ਕਿ ਪੰਜਾਬ ਦਾ ਚੀਫ ਮਿਨਿਸਟਰ ਪਾਕਿਸਤਾਨ ਨਾਲ ਵਪਾਰਕ ਬਾਰਡਰ ਖੋਲਣ ਦਾ ਕਿਉਂ ਵਿਰੋਧ ਕਰ ਰਿਹਾ ਵਾ ਭਾਜਪਾ ਵਿਰੋਧ ਕਰੇ ਉਹਦੇ ਪਾਕਿਸਤਾਨ ਤੋਂ ਹਲਕਾ ਤੀਕਨੇਗੇ ਉਹਨਾਂ ਦੀ ਸਮਝ ਆਉਂਦੀ ਲੇਕਿਨ ਭਗਵੰਤ ਮਾਨ ਦੀ ਪਾਰਟੀ ਵੀ ਭਾਜਪਾ ਦੀ ਲਾਈਨ ਸਪੋਰਟ ਕਰਕੇ ਪਾਕਿਸਤਾਨ ਦੇ ਨਾਲ ਵਪਾਰ ਦਾ ਬਾਰਡਰ ਨਹੀਂ ਖੁੱਲਣਾ ਚਾਹੀਦਾ ਕਿ ਮੈਨੂੰ ਸਮਝ ਨਹੀਂ ਆਈ ਅਗਰ ਖੁੱਲਦਾ ਵਾ ਬਾਰਡਰ ਤਾਂ ਸੈਂਚੂਲੇਸ਼ਨ ਮਾਰਕੀਟ ਬਹੁਤ ਵੱਡੀ ਆ ਸਾਡਾ ਜਿਹੜਾ ਐਗਰੀਕਲਚਰ ਔਰ ਇੰਡਸਟਰੀਅਲ ਜਿਹੜਾ ਪ੍ਰੋਡਕਟਸ ਹੈਗੇ ਨੇ ਉਹਦੀ ਬਹੁਤ ਵੱਡੀ ਕਈ ਕਈ ਗੁਣਾ ਕੀਮਤਾਂ ਉੱਥੇ ਹੋ ਸਕਦੀਆਂ ਪਰੰਤੂ ਉਹਨਾਂ ਨੂੰ ਇਸ ਗੱਲ ਦਾ ਵੀ ਨਹੀਂ ਚਿੰਤਾ ਤਾਂ ਮੈਂ ਇੱਕ ਨਾਨ ਪੰਜਾਬੀਆਂ ਦੇ ਬਿੱਲ ਤੇ ਕਾਇਮ ਸਟੈਂਡ ਕੀਤਾ ਹੋਇਆ ਜੋ ਮੈਂ ਕਿਆਸੀ ਇਲੈਕਸ਼ਨ ਦੇ ਦੌਰਾਨ ਉਧੇ ਤੇ ਖੜਾ ਆਂ ਉਹ ਬਿਲਕੁਲ ਤਾਰ ਸਿੰਘ ਸੰਧਵਾ ਦੇ ਟੇਬਲ ਤੇ ਜਨਵਰੀ 2023 ਦਾ ਪਿਆ ਔਰ ਮੈਂ ਕੋ ਨਵੀਂ ਗੱਲ ਨਹੀਂ ਕੀਤੀ ਹਿਮਾਚਲ ਪ੍ਰਦੇਸ਼ ਨੇ ਇਹ ਲਾਅ ਬਣਾਇਆ ਕਿ ਕੋਈ ਵੀ ਨਾਹ ਹਿਮਾਚਲੀ ਬਿਨਾ ਸ਼ਰਤਾ ਪੂਰੀਆਂ ਕੀਤੇ ਨਾ ਉਥੇ ਜ਼ਮੀਨ ਖਰੀਦ ਸਕਦਾ ਨਾ ਉਥੇ ਸਰਕਾਰੀ ਨੌਕਰੀ ਲੈ ਸਕਦਾ ਨਾ ਉਥੇ ਵੋਟਰ ਬਣ ਸਕਦਾ ਇਹ ਲਾਅ ਗੁਜਰਾਤ ਵਿੱਚ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਟ ਵਿੱਚ ਆਪ ਲਾਗੂ ਹੈ ਉਥੇ ਲਾਗੂ ਹੀ ਨਹੀਂਗਾ ਉਥੇ ਕੱਚ ਦੇ ਇਲਾਕੇ ਵਿੱਚ ਹਜ਼ਾਰਾਂ ਸਿੱਖ ਪਰਿਵਾਰਾਂ ਨੂੰ ਉਥੋਂ ਇਹਨਾਂ ਨੇ ਉਹਨਾਂ ਦੀਆਂ ਜ਼ਮੀਨਾਂ 2010 ਵਿੱਚ ਖੋਲੀਆਂ ਨੇ ਉਹਨਾਂ ਦੀ ਓਨਰਸ਼ਿਪ ਟਾਈਟਲ ਜਿਹੜਾ ਸੀ ਕੈਨਸਲ ਕਰ ਦਿੱਤਾ ਕੱਲਾ ਔਨ ਤੇ ਨਹੀਂ ਰੋਕਿਆ ਜਿਹੜੇ ਵਸੇ ਹੋਏ ਸੀ ਲਾਲ ਬਹਾਦਰ ਸ਼ਾਸਤਰੀ ਦੇ ਟਾਈਮ ਤੋਂ 1960 ਦੇ ਦਹਾਕੇ ਤੋਂ ਕਿਸਾਨਾਂ ਨੂੰ ਆਵਾਜ਼ ਲਈ ਗਈ ਸੀ ਕਿ ਕੱਚ ਦੇ ਜੰਗਲਾਂ ਨੂੰ ਆਵਾਜ਼ ਕਰੋ ਤੇ ਇੱਥੇ ਆਪਣੀ ਖੇਤੀ ਕਰੋ ਚਲੇ ਗਏ ਵਿਚਾਰੇ ਉਹਨਾਂ ਨੇ 30 40 ਸਾਲ 50 ਸਾਲ ਕੰਮ ਕੀਤਾ ਜਦੋਂ ਜ਼ਮੀਨਾਂ ਬਣ ਗਈਆਂ ਤਾਂ ਬੀਜੇਪੀ ਦੀ ਗੁਜਰਾਤ ਗਵਰਨਮੈਂਟ ਨੇ ਉਹਨਾਂ ਦਾ ਟਾਈਟਲ ਸੀ ਉਹ ਕੈਨਸਲ ਕਰਤਾ ਹਾਈ ਕੋਰਟ ਨੇ ਬਹਾਲ ਕਰਤਾ ਗੁਜਰਾਤ ਬੀਜੇਪੀ ਦੀ ਸਰਕਾਰ ਸੁਪਰੀਮ ਕੋਰਟ ਚਲੇ ਜਾਂਦੀ ਆ ਸੁਪਰੀਮ ਕੋਰਟ ਵਿੱਚ ਕੇਸ ਪੈਂਡਿੰਗ ਆ ਅਗਰ ਸੁਪਰੀਮ ਕੋਰਟ ਨੇ ਉਹਨਾਂ ਦੇ ਟਾਈਟਲਸ ਕੈਨਸਲ ਕਰ ਦਿੱਤੇ ਤਾਂ ਹਜ਼ਾਰਾਂ ਸਿੱਖ ਪਰਿਵਾਰ ਪੰਜਾਬੀ ਪਰਿਵਾਰ ਗੁਜਰਾਤ ਤੋਂ ਬੇਕਰੇ ਹੋ ਜਾਣਗੇ ਔਰ ਤੀਸਰਾ ਮੈਂ ਕਹਿਣਾ ਚਾਹੁੰਦਾ ਕਿ ਉਸ ਨਾਨ ਪੇ ਪੰਜਾਬੀਆਂ ਦੇ ਬਿੱਲ ਤੇ ਮੈਂ ਬਿਲਕੁਲ ਕੈਨ ਆ ਚਾਹੇ ਮੇਰੀ ਪੋਲੀਟੀਕਲ ਕੁਝ ਡਿਫਰੈਂਸਿਸ ਵਿਦਨ ਪਾਰਟੀ ਹਾਲਾਂਕਿ ਪਾਰਟੀ ਨੂੰ ਮੈਂ ਬੈਠ ਕੇ ਅਚੀ ਤਰ੍ਹਾਂ ਸਮਝਾਉਂਗਾ ਇਹਦੇ ਕੋਈ ਟੁਕ ਹੀ ਨਹੀਂ ਬਣਦੀ ਕਿਉਂਕਿ ਜਿਹੜੀ ਪੰਜਾਬ ਦੀ origional ਪੋਪੂਲੇਸ਼ਨ 70 ਤੋਂ 75 ਲੱਖ ਵਿਦੇਸ਼ਾਂ ਵਿੱਚ ਜਾ ਚੁੱਕੀ ਮਾਈਗ੍ਰੇਟ ਕਰ ਚੁੱਕੀ ਪਾਪੂਲੇਸ਼ਨ ਪੰਜਾਬ ਸੈਟ ਲੋਜੀ ਤੇ ਨਾ ਮਿਹਰਵਾ ਹੀ ਕੋਈ ਨਹੀਂਗਾ ਕੋਣ ਕਿੱਥੇ ਬੈਠਾ ਕੋਈ ਮਿਹਰਵਾ ਨਹੀਂਗਾ ਅਗਰ ਲਾਅ ਹੋਵੇਗਾ ਜੀ ਸਾਹਿਬ ਕੀ ਹੁਣ ਪੰਜਾਬ ਦੇ ਵਿੱਚ ਛੱਤਾ ਪੂਰੀਆਂ ਕਰਨ ਇੰਡਸਟਰੀ ਲਾਉਣ ਜੌਬਸ ਲੈਂਡ ਔਰ ਵੋਟਰ ਬਨਨ ਪਰ ਸਾਨੂੰ ਪਤਾ ਹੋਊਗਾ ਕਿ ਫਿਰੋਜ਼ਪੁਰ ਜਿੱਨੇ ਬੈਠੇ ਨੇ ਬਠਿੰਡੇ ਜਿੱਨੇ ਬੈਠੇ ਨੇ ਮਾਨਸਾ ਜਿੱਨੇ ਬੈਠੇ ਨੇ ਉਹਨਾਂ ਦਾ ਕੋ ਗਿਣਤੀ ਨਹੀਂ ਗਈ ਔਰ ਜੌਬਸ ਸਾਡੀਆਂ ਲਈ ਸਭ ਤੋਂ ਜ਼ਿਆਦਾ ਡੇਂਜਰਸ ਇੰਪੈਕਟ ਹੋਇਆ ਜਿੰਨੀਆਂ ਭਗਵੰਤਪਾਨ ਕਲੇਮ ਕਰਨਾ 40-45 ਹਜ਼ਾਰ ਨੌਕਰੀਆਂ ਦਿੱਤੀਆਂ ਉਹ ਤੋਂ ਬਹੁਤ ਗਿਣਤੀ ਜੌਬਸ ਦਿੱਤੀਆਂ ਮਾ ਬਿਕੋਜ਼ देयर इज नो ਲਾਅ ਫॉर ਡੋਮੈ ਤੇ ਇਹ ਕਾਨੂੰਨ ਦੀ ਗੈਰ ਹਾਜ਼ਰੀ ਵਿੱਚ ਕੋਈ ਹਰਿਆਣੇ ਦਾ ਲੈ ਗਿਆ ਨੌਕਰੀ ਕੋਈ ਦਿੱਲੀ ਦਾ ਨੌਕਰੀ ਲੈ ਗਿਆ ਕੋਈ ਰਾਜਸਥਾਨ ਤੋਂ ਲੈ ਗਿਆ ਇਹ ਮੇਰਾ ਨੁਕਤੇ ਜਿਹੜੇ ਨੇ ਆਹ ਸਟੈਂਡ ਬਾਈ 올 ਦੀਸਟ ਔਰ ਮੈਂ ਵਿਧਾਨ ਸਭਾ ਵਿੱਚ ਚੱਕੂੰਗਾ ਪਰ ਮੈਨੂੰ ਸਮਝ ਨਹੀਂ ਆਉਂਦਾ ਕਿ ਇਤਾਂ ਦੇ ਵਾਈਟਲ ਇਸ਼ੂਸ ਦੇ ਉੱਤੇ ਚੀਫ ਮਿਨਿਸਟਰ ਕਿਉਂ ਚੁੱਪ ਹੈ ਮੈਂ ਇਲیکشنਾਂ ਵਿੱਚ ਰੇਜ਼ ਕੀਤਾ ਗਰਾਊਂਡ ਵਾਟਰ ਡਿਪਲੀਸ਼ਨ ਮੋਸਟ ਆਫ ਪੰਜਾਬ ਗਰਾਊਂਡ ਵਾਟਰ ਹੈਜ਼ ਡਿਪਲੀਟਿਡ ਬਿਯੋਂਡ ਹੈਜ਼ ਗੋਨ ਗੋਨ ਟੂ ਅਲਰਮਿੰਗ ਲੈਵਲਸ 200 300 400 ਫੁੱਟ ਤੇ ਪੀਣ ਵਾਲਾ ਪਾਣੀ ਖੇਤੀ ਵਾਲਾ ਪਾਣੀ ਚਲੇਗਾ ਸਾਰੇ ਜਿਹੜੇ ਸਾਡੇ 1239 ਬਲੌਕਸ ਵਿੱਚੋਂ ਮੈਜੋਰਿਟੀ ਬਲੌਕਸ ਜਿਹੜੇ ਨੇ ਡਾਰਕ ਜ਼ੋਨ ਵਿੱਚ ਨੇ ਰੈਡ ਜ਼ੋਨ ਵਿੱਚ ਨੇ ਪਰ ਪੰਜਾਬ ਸਰਕਾਰ ਕੋ ਦੋ ਸਾਲਾਂ ਜਿਵੇਂ ਟਾਈਮ ਨਹੀਂ ਮਿਲਿਆ ਕਿ ਅਸੀਂ ਗਰਾਊਂਡ ਵਾਟਰ ਡਿਪਲੀਸ਼ਨ ਦੇ ਉੱਤੇ ਕਿਸ ਤਰ੍ਹਾਂ ਇਹਦਾ ਹੱਲ ਕਰਨਾ ਹੈ ਇਹਨੂੰ ਗਰਾਊਂਡ ਵਾਟਰ ਨੂੰ ਕਿੱਦਾਂ ਰੀਚਾਰਜ ਕਰਨਾ ਇਹਦੇ ਬਾਰੇ ਉਹਨਾਂ ਦੇ ਕੋਲ ਕੋਈ ਸਿਸਟਮ ਨਹੀਂ ਹੈ ਕੋਈ ਮੀਟਿੰਗ ਜਾਂ ਕੋਈ ਪਾਲਿਸੀ ਨਹੀਂ ਹੈ ਬਹੁਤ ਸਾਰੀਆਂ ਹੋਰ ਡਿਪਾਰਟਮੈਂਟਸ ਹੈ ਉਹਦੀ ਮੈਂ ਗੱਲਬਾਤ ਕਰੂੰਗਾ देयर इज नो এডੂਕੇਸ਼ਨ ਪਾਲਿਸੀ देयर इज नो ਐਗਰੀਕਲਚਰ ਪਾਲਿਸੀ देयर इज नो ਇੰਡਸਟਰੀਅਲ ਪਾਲਿਸੀ ਫॉर ਪੰਜਾਬ ਸੋ ਵੇਅਰ ਆਰ ਵੀ ਆਰ ਜਸ ਸੈਡਿੰਗ ਇਨ ਦਾ ਡਾਰਕ ਹਨੇਰੇ ਵਿੱਚ ਸਰਕਾਰ ਤੁਰੇ ਫਿਰਦੀ ਆ ਆ ਵੀ ਮੁਫਤ ਦੇ ਦੇਨੇ ਆ ਆ ਵੀ ਮੁਫਤ ਦੇ ਦੇਲੇ ਉਹ ਵੀ ਮੁਫਤ ਦੇਨੇ ਮੁਫਤ ਖਰੀਦੀ ਰਾਜਨੀਤੀ ਨੇ ਸਾਨੂੰ ਜਿੱਥੇ ਪਹੁੰਚਾਇਆ ਤੁਸੀਂ ਅੰਦਾਜ਼ਾ ਲਾ ਸਕਦੇ ਕਿ 31000 ਕਰੋੜ ਰੁਪਏ ਦਾ ਅਸੀਂ ਵਿਆਜ ਭਰਲੇ ਪੰਜਾਬ ਦਾ ਸੋ ਆਈ ਡੋਨਟ ਸੀ ਐਨੀ ਮੀਨਿੰਗਫੁਲ ਡਿਵੈਲਪਮੈਂਟ ਪਿਛਲੇ 2 ਸਾਲ ਵਿੱਚ ਕਿਸੇ ਪਿੰਡ ਕਿਸੇ ਸ਼ਹਿਰ ਵਿੱਚ ਕੋਈ ਪਾਇਦਾ ਤਰੱਕੀ ਨਹੀਂ ਕਰ ਸਕੇ ਕਿਉਂਕਿ ਪੈਸਾ ਹੀ ਨਹੀਂ ਦਾ ਸੋ ਅੱਜ ਦਾ ਮੇਰਾ ਮੋਦਾ ਫੇਰ ਵਾਪਸ ਆਉਂਦੇ ਹੋਏ ਕਿ ਜਿਹੜੀ ਬੇਨਾਮੀ ट्रांजैक्शन ਜਿਹੜੀ 3 ਕਰੋੜ ਮਾਰਕੀਟ ਵੈਲਿਊ ਦੀ ਗਿਫਟ ਲਈ ਗਈ ਹੈ ਉਹੀ ਮਿਸਟਰ ਸਾਹਿਬ ਦੱਸਣਗੇ ਉਹਨਾਂ ਦੇ ਭੂਆ ਜੀ ਨੇ ਕਿਉਂ ਦਿੱਤੀ ਕਿਸੇ ਕੰਮ ਦੇ ਐਪ ਵਿੱਚ ਦਿੱਤੀ ਕਿ ਉਹਦਾ ਪਿਆਰ ਜ਼ਿਆਦਾ ਆ ਗਿਆ ਜਾਂ ਕੋ ਉਹਨਾਂ ਦਾ ਮੋਹ ਜ਼ਿਆਦਾ ਉੱਠ ਗਿਆ ਇਹ ਸਾਰੀ ਗੱਲ ਉਹੀ ਦੱਸਣਗੇ ਜਾਂ ਇਸ ਦੀ ਜਿਹੜੀ ਪ੍ਰੋਪਰ ਜਰਨਲ ਸਾਹਿਬ ਜਾਣਤੀ ਮੈਂ ਮੰਗ ਕਰਾਂ ਧੰਨਵਾਦ ਐਕਚੁਅਲੀ ਉਹ ਫਿਰ ਮੈਂ ਤੁਹਾਨੂੰ ਦੁਬਾਰਾ ਦੱਸ ਦਿੰਦਾ ਉਹ ਪ੍ਰੋਪਰਟੀ ਹੈ ਭਗਵੰਤ ਦੀ ਸਿੱਖ ਉਹ ਸਾਰਾ ਇਲਾਕਾ ਮੈਂ ਅਚੀ ਤਰ੍ਹਾਂ ਨਾਲ ਚੰਗੀ ਤਰ੍ਹਾਂ ਕੋਪੀਤੀ ਭਗਵੰਤ ਮਾਨ ਦੀ ਹਿਸ ਬੀਨਸੀ ਉਹ ਨੂੰ ਹੁਣ ਲਿਜਿਟਿਮਾਈਜ਼ ਕੀਤਾ ਗਿਆ ਵਾ ਇੱਕ ਗੈਰ ਕਾਨੂੰਨੀ ਟ੍ਰਾਂਜੈਕਸ਼ਨ ਹਿਬਾ ਦੇ ਰਾਹੀਂ ਉਹਨਾਂ ਨੂੰ ਆਪਣੀ ਮਦਰ ਦੇ ਨਾਮ ਤੇ ਵਾਪਸ ਲੈ ਆਂਦਾ ਸੋ ਇਟ ਬਿਕਮਸ ਬੇਨਾਮੀ ਪਹਿਲਾਂ ਵੀ ਬੇਨਾਮੀ ਲਈ ਗਈ ਹੈ ਭਗਵੰਤ ਮਾਨ ਦੇ ਪੈਸੇ ਲੱਗੇ ਸੀ ਕਿ ਲੱਗੇ ਲੇਕਿਨ ਲਈ ਗਈ ਆਪਣੀ ਭੂਆ ਦੇ ਨਾਮ ਤੇ ਦੈਟਸ ਅ ਬੇਨਾਮੀ ਟ੍ਰਾਂਜੈਕਸ਼ਨ ਜਿਵੇਂ ਮੈਂ ਕੋਈ ਇਨਵੈਸਟਮੈਂਟ ਕਰਦਾ ਮੈਂ ਆਪਣੇ ਕਿਸੇ ਕਜ਼ਨ ਦੇ ਨਾਮ ਤੇ ਜ਼ਮੀਨ ਲੈ ਕੇ ਛੱਡ ਦਿੰਦਾ 10 ਸਾਲ ਬਾਅਦ ਮੈਂ ਗਿਫਟ ਲੈ ਲਊਗਾ ਆਪਣੇ ਵਾਪਸ ਸੋ ਇਹ ਡਾਊਟਫੁਲ ਸਾਰੀ ਡੀਲ ਹੈ ਕਿ ਜਿਹੜੀ ਕਿ ਇੰਡਸਟਰੀਸ ਨੇ ਐਗਜ਼ੈਕਟ ਪਰਚੇਸ ਮੈਨੂੰ ਨਹੀਂ ਪਤਾ ਪਰ ਆਈ ਥਿੰਕ ਇਟ ਇਜ਼ ਅਬਾਊਟ 10 ਇਅਰਸ ਬੈਕ 10 ਸਾਲ ਪੁਰਾਣੀ ਜ਼ਮੀਨ ਹੈਗੀ ਆ ਉਹ ਸਾਰਾ ਇਲਾਕਾ ਗਵਾਹੀ ਦਿੰਦਾ ਕਿ ਇੱਥੇ ਜਿਹੜਾ ਠੇਕਾ ਜ਼ਮੀਂਦਾਰ ਸੀਗਾ ਉਹ ਭਗਵੰਤਪਾਲ ਦੇ ਅਕਾਊਂਟ ਵਿੱਚ ਆ ਦੇ ਘਰ ਵਿੱਚ ਆ ਜਾਂਦਾ ਸੀਗਾ ਉਹ ਤਾਂ ਹੁਣ ਜਦੋਂ ਕੋਈ ਪੁਲਿਸ ਇਨਵੈਸਟੀਗੇਸ਼ਨ ਕਰੂਗਾ ਅਕਾਊਂਟਸ ਕੱਢੂਗਾ ਨਾ ਦੇ ਇਨਕਮ ਟੈਕਸ ਰਿਟਰਨਸ ਕੱਢੂਗਾ ਉਹ ਤੇ ਸਾਫ਼ ਪਤਾ ਲੱਗ ਜਾਣਾ ਕਿ ਕਿੰਨਾ ਪੈਸਾ ਰੈਗੂਲਰਲੀ ਕੌਣ ਜਮ੍ਹਾਂ ਕਰਾ ਰਿਹਾ ਵਾ ਜਾ ਅਗਰ ਕੈਸ਼ ਹੀ ਲੈਂਦੇ ਤੇ ਉਹਦੀਆਂ ਗਵਾਹੀਆਂ ਕੂਨੀਆਂ ਪੁਲਿਸ ਕੋਲ ਕਈ ਮੈਥੋਡੋਲੋਜੀ ਬਾਮ ਰੋਡ ਮੈਥੋਡੋਲੋਜੀ ਵੀ ਆ ਦੱਸਣ ਕਿ ਕਿਹਨੂੰ ਪੈਸਾ ਦੇ ਰਹੇ ਸੋ ਇਹ ਹੁਣ ਚੀਫ ਮਿਨਿਸਟਰ ਸਾਹਿਬ ਤੇ ਡਿਪੈਂਡ ਕਰਦਾ ਕਿ ਉਹ ਕਿੰਨੇ ਕ ਇਨਸਾਫ ਪਸੰਦ ਨੇ ਆਪਣੇ ਇਲਜ਼ਾਮਾਂ ਦੇ ਤਰ ਤੇ ਠੀਕ ਹੈ ਜੀ ਥੈਂਕ ਯੂ